ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, G&B ਘੋੜੇ ਨਾਲ ਵੀ ਤੁਹਾਡਾ ਸਵਾਗਤ ਹੈ ਵੀਰੇ। ਆਪਾਂ ਤੁਹਾਡੇ ਲਈ ਲੈ ਕੇ ਆਏ ਵੀਡੀਓ ਅੱਜ ਕੁਛ ਕੁ ਤੁਹਾਨੂੰ ਵੀਰੇ ਸੁਪਰ ਸੀਡਰ, ਕੁਛ ਆਪਣੇ ਕੋਲੇ ਜਿਹੜੇ ਲੇਜ਼ਰ ਨਵੇਂ ਆਏ ਨੇ, ਉਹਨਾਂ ਦੀ ਵੀਡੀਓ ਦਿਖਾਉਣੀ ਹੈ ਵੀਰੇ। ਤੇ ਤਕਰੀਬਨ ਆਪਣੇ ਨਾਲ ਜੁੜੇ ਰਹੋ ਵੀਰੇ। ਆਪਣੇ ਕੋਲੇ ripar ਵਾਧੂ ਖੜੇ ਆ ਵੀਰੇ, ripar ਵੀ ਬਹੁਤ ਨੇ, ਕੰਬਾਈਨ ਵੀ ਖੜੀ ਹੈ ਵੀਰੇ, ਟਰੈਕਟਰ ਵਾਲੀ ਕੰਬਾਈਨ ਵੀ ਮਿਲ ਜੂ, ਵੱਡੀ ਵੀ ਮਿਲ ਜੂ। ਲੇਜ਼ਰ ਆਪਣੇ ਕੋਲੇ ਕਈ ਪੀਸ ਖੜੇ ਨੇ। ਲੇਜ਼ਰਾਂ ਦੀ ਵੀਡੀਓ ਦੇਖਣੀ ਹੈ ਤੁਸੀਂ ਵੀਰੇ, ਪਿਛਲੀ ਵੀਡੀਓ 'ਚ ਜਾ ਕੇ ਲੇਜ਼ਰਾਂ ਦੀ ਵੀਡੀਓ ਪਾਈ ਹੈ ਤੇ ਇਦੋਂ ਜਿਹੜੀ ਜਸਟ ਪਿੱਛੇ ਹੈ ਵੀਰੇ, ਉਹ 'ਚ ripar ਪਾਏ ਨੇ। ਅੱਜ ਵਾਲੀ ਵੀਡੀਓ 'ਚ ਵੀਰੇ ਤੁਹਾਨੂੰ ਦਿਖਾਵਾਂਗੇ ਆਪਾਂ ਸੁਪਰ ਸੀਡਰ ਜਿਹੜੇ ਆਪਣੇ ਕੋਲੇ ਪੰਜ ਚਾਰ ਪੀਸ ਹੁਣ ਆਏ ਨੇ। ਵੈਸੇ ਤਾਂ ਆਪਣੇ ਕੋਲੇ ਬਹੁਤ ਖੜੇ ਨੇ ਡਿਸਕਾਂ ਵਾਲੇ ਮਾਡਲ, ਜਮਾਂ ਜਾਇਜ਼ ਰੇਟ ਵਾਲੇ ਸੁਪਰ ਸੀਡਰ ਦਿਖਾਵਾਂਗੇ, ਜਾਇਜ਼ ਰੇਟ ਵਾਲੇ ਤਿੰਨ ਚਾਰ ਲੇਜ਼ਰ ਦਿਖਾਵਾਂਗੇ ਜਿਹੜੇ ਅੱਜ ਤੇ ਕੱਲ੍ਹ 'ਚ ਆਏ ਨੇ ਆਪਣੇ ਕੋਲੇ। ਤੇ ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਵੀਰੇ, ਤੁਸੀਂ ਕਾਲ ਕਰਕੇ ਸਿਰਫ ਵੀਰ ਬਣ ਕੇ ਐਡਰੈਸ ਪੁੱਛਦੇ ਹੋ, ਐਡਰੈਸ ਤੁਸੀਂ ਪਹਿਲਾਂ ਹੀ ਨੋਟ ਕਰ ਲਓ ਵੀਰੇ। ਆਪਣਾ ਡਿਸਟ੍ਰਿਕਟ ਸੰਗਰੂਰ, ਪਿੰਡ ਘੋੜੇਨਾਬ, ਤੇ ਇਹ ਸੁਨਾਮ ਤੋਂ 18-20 ਕਿਲੋਮੀਟਰ ਪੈਂਦਾ ਵੀਰੇ, ਦਿੜਬੇ ਤੋਂ ਵੀ ਇੰਨਾ ਕੁ ਪੈਂਦਾ ਤੇ ਪਾਤੜਾਂ ਤੋਂ ਵੀ 15-16 ਕਿਲੋਮੀਟਰ ਪੈਂਦਾ। ਲਹਿਰੇ ਗਾਗੇ ਕੋਲੇ ਹੈ ਜੀ ਆਪਣਾ ਪਿੰਡ। ਜਿਹੜੇ ਵੀਰਾਂ ਦੇ ਗੂਗਲ ਮੈਪ ਚੱਲਦਾ, ਗੂਗਲ ਮੈਪ ਤੇ ਆਪਣਾ ਪਾਈ ਹੈ ਲੋਕੇਸ਼ਨ G&B ਘੋੜੇਨਾਬ sale purchase, ਉਹਦੇ ਤੇ ਜਾ ਕੇ ਤੁਸੀਂ ਆਪਣੀ ਲੋਕੇਸ਼ਨ ਦੇਖ ਸਕਦੇ ਹੋ। ਬਕਾਇਦਾ ਵੀਰੇ ਪਿੰਡ ਦਾ ਨਾਮ ਤੇ ਆਪਾਂ ਡਿਸਟ੍ਰਿਕਟ ਦਾ ਨਾਮ ਆਪਣੀ ਵੀਡੀਓ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਸਕਰੀਨ ਤੇ ਚੱਲਦਾ ਹੋਊਗਾ ਜੀ, ਉਹ ਵੀ ਪਾਵਾਂਗੇ। ਤੇ ਆਪਣੇ ਕੰਟੈਕਟ ਨੰਬਰ ਨੇ, ਕੰਟੈਕਟ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਕੇ ਆਪਣਾ ਕੋਈ ਵੀ ਡੀਲ ਕਰ ਸਕਦੇ ਹੋ ਜੀ। ਆਪਣੇ ਕੋਲੇ ਪਲਾਂਟਰ ਵਗੈਰਾ ਵੀ ਹੈਗੇ ਨੇ ਵੀਰੇ, ਗ੍ਰਾਈਂਡਰ ਵਗੈਰਾ ਹੈਗੇ ਨੇ, ਸਾਰੀ ਮਸ਼ੀਨਰੀ ਮਿਲ ਜੂਗੀ ਜੀ। ਜੁੜੇ ਰਹੋ ਵੀਰੇ, ਅੱਜ ਤੁਹਾਨੂੰ ਦਿਖਾਉਂਦੇ ਆਪਾਂ ਸੁਪਰ ਸੀਡਰ ਤੇ ਕੰਪਿਊਟਰ ਲੇਜ਼ਰ। ਹਾਂਜੀ ਦੋਸਤੋ, ਇਹ ਆਪਣੇ ਕੋਲੇ ਆ ਗਿਆ ਜੀ 2023 ਮਾਡਲ ਜਗਜੀਤ, ਜਗਜੀਤ ਦਾ ਲੇਜ਼ਰ ਹੈ ਜੀ। ਕੁੱਲ 1,70,000 ਦਾ ਪੈ ਜਾਊਗਾ ਜੀ। ਲੀ ਟੱਚ ਦਾ ਸਿਸਟਮ ਹੈ ਵੀਰੇ, ਸਿਸਟਮ ਦੇਖ ਲਓ, ਬਿਲਕੁਲ ਵਧੀਆ ਵੀਰੇ। ਜਮਾ ਤਸੱਲੀ ਕਰਕੇ, ਚੈੱਕ ਕਰਕੇ ਤੁਸੀਂ ਇੱਥੋਂ ਲਿਜਾ ਸਕਦੇ ਹੋ। ਸਪੋਰਟਸ ਪਲੱਸ ਬਾਗਟ ਹੈ ਵੀਰੇ, ਕੰਡੀਸ਼ਨ ਬਿਲਕੁਲ ਵਧੀਆ ਚ ਪਿਆ, ਰੰਗ ਰੂਪ ਵੀ ਵੀਰੇ, ਬਲੇਡ ਦੀ ਕੰਡੀਸ਼ਨ ਜਮਾ ਨਵੇਂ ਵਰਗੀ ਪਈ ਹੈ। ਜੇ ਸਿਸਟਮ ਲੈਣਾ, ਆਪਣਾ ਕੰਟੈਕਟ ਵੀ ਕਰ ਸਕਦੇ ਹੋ, ਫੋਨ ਤੇ ਹੀ ਮੰਗਾ ਸਕਦੇ ਹੋ, ਆਪਣੇ ਕੋਲੇ ਇੱਥੇ ਵੀ ਆ ਸਕਦੇ ਹੋ ਵੀਰੇ, ਇੱਥੇ ਆ ਕੇ ਲਿਜਾ ਸਕਦੇ ਹੋ ਚੈੱਕ ਕਰਕੇ ਜਮਾ ਤਸੱਲੀ ਨਾਲ। ਜਮਾ ਜਾਇਜ਼ ਰੇਟ ਵੀਰੇ, 2023 ਮਾਡਲ 1,70,000 ਦਾ ਪੈ ਜਾਊਗਾ ਜੀ। ਆਜੋ ਵੀਰੇ, ਅੱਗੇ ਸੁਪਰ ਸੀਡਰ ਦਿਖਾਈਏ ਤੁਹਾਨੂੰ। ਸੁਪਰ ਸੀਡਰ ਵੀਰੇ ਰੂਟਾਵੀਟਰ ਦੇ ਭਾਅ ਚ ਆ ਗਏ ਵੀਰੇ ਹੁਣ। ਇਹ 8.5 ਫੁੱਟਾ ਸੁਪਰ ਸੀਡਰ ਹੈ, ਸਟੀਲੀ ਡਿਸਕਾਂ ਵਾਲਾ ਸੁਪਰ ਸੀਡਰ ਆ ਗਿਆ ਜੀ ਇਹ, ਲੈਂਡ ਫੋਰਸ ਕੰਪਨੀ ਦਾ, ਗ੍ਰੀਨ ਸਿਸਟਮ, ਜੌਂਡੀਅਰ ਕਲਰ ਚ ਹੁੰਦਾ ਜੀ ਇਹ। ਸੁਪਰ ਸੀਡਰ ਦੀ ਕੰਡੀਸ਼ਨ ਦੇਖੋ ਵੀਰੇ, ਬਿਲਕੁਲ ਓਕੇ ਪਈ ਹੈ। 50 ਤੋਂ 60 ਪੈਸੇ ਬਲੇਡ ਹੈਗੇ ਨੇ ਜੀ, ਡਿਸਕਾਂ ਵਾਲਾ ਮਾਡਲ ਹੈ। ਕਿਸੇ ਵੀ ਤਰ੍ਹਾਂ 'ਚ ਸੁਪਰ ਸੀਡਰ 'ਚ ਕੋਈ ਘਾਟ ਨਹੀਂ ਜਮਾ। ਇਹ ਹਰ ਇੱਕ ਸੰਦ ਦੀ ਵੀਰੇ ਤਸੱਲੀ ਕਰਕੇ, ਚਲਾ ਕੇ, ਚੈੱਕ ਕਰਕੇ ਲਿਜਾ ਸਕਦੇ ਹੋ। ਇਹ ਰੇਟ ਵੀਰੇ ਕੁੱਲ 1,20,000 ਦਾ ਪੈ ਜਾਊਗਾ। 8.5 ਫੁੱਟਾ ਪੀਸ ਹੈ ਜੀ, 8.5 ਫੁੱਟਾ ਮਾਡਲ ਹੋਊਗਾ ਜੀ ਇਹ, 2021 ਮਾਡਲ ਪੀਸ ਹੈ ਜੀ, ਕੁੱਲ 1,20,000 ਦਾ ਜੇ ਇਹ ਲੈਣਾ ਵੀਰੇ। ਲੇਜ਼ਰ ਵੀ ਆ ਗਿਆ, ਬਾਕੀ ਇਹ ਸੁਪਰ ਸੀਡਰ ਦਿਖਾ ਦੇ ਵੀਰੇ, ਡਿਸਕਾਂ ਵਾਲੇ ਆ ਜਾਓ। ਗੁਰਬਾਜ ਦਾ ਖੜਿਆ ਜੀ ਸਟੀਲੀ ਡਿਸਕਾਂ 'ਚ, ਬਲੇਡ ਜ਼ਰੂਰ ਪੈਣਗੇ ਵੀਰੇ, ਕੰਡੀਸ਼ਨ ਹੈ ਜਿਹੜੀ ਕਿ ਨਾ ਬਿਲਕੁਲ ਵਧੀਆ ਹੈ ਵੀਰੇ। 8 ਫੁੱਟ ਹੈ ਜੀ, 2021 ਮਾਡਲ ਹੈ, ਜਮਾਂ ਜਾਇਜ਼ ਰੇਟ ਵੀਰੇ, 1,15,000 ਦਾ ਪੀਸ ਵੀਰੇ, ਜਿਹੜੇ ਵੀ ਭਰਾ ਨੇ ਲੈਣਾ। ਆਫ ਸੀਜ਼ਨ ਵਾਲੇ ਰੇਟ ਨੇ ਜੀ। ਜਿਹੜੇ ਭਰਾਵਾਂ ਨੇ ਹੁਣ ਲੈ ਜਾ ਕੇ ਖੜਾਉਣੇ ਨੇ ਜਾਂ ਕੋਈ ਆਪਣਾ ਅੱਗੇ ਕੱਦੂ ਵਗੈਰਾ ਵਾਸਤੇ, ਇਹਦਾ ਰੂਟਾਵੀਟਰ ਵੀ ਬਣ ਜਾਂਦਾ ਜੀ, ਕੋਈ ਦਿੱਕਤ ਨਹੀਂ। ਕੁੱਲ 1,15,000 ਦਾ ਵੀਰੇ। ਡਿਸਕਾਂ ਵਗੈਰਾ ਦਿਖਾ ਦਿਓ ਬਾਈ, ਘੁਮਾ ਦੇ। ਤੇ ਆਪਣੀ ਵੀਡੀਓ ਨੂੰ ਵੀਰੇ ਚੱਲਦੀ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਖੇਤੀ ਦੀ ਕੋਈ ਵੀ ਮਸ਼ੀਨਰੀ ਲੈਣੀ ਹੈ ਜਾਂ ਵੇਚਣੀ ਹੈ, ਕੰਟੈਕਟ ਜ਼ਰੂਰ ਕਰਿਆ ਕਰੋ ਭਰਾ। ਤੇ ਇਹ ਆ ਗਿਆ ਜਸਵੰਤ ਦਾ ਵੀਰੇ, 2021 ਮਾਡਲ, ਜਸਵੰਤ ਕੰਪਨੀ ਦਾ, ਪੂਰਾ ਵਧੀਆ ਸੁਪਰ ਸੀਡਰ ਹੈ ਜੀ। ਆ ਦੇਖੋ, ਟੈਂਕੀ ਵੀ ਥੋੜ੍ਹੀ ਜਿਹੀ ਬਾਈਆਂ ਨੇ ਪਿੱਛੇ ਹਟਾਈ ਹੋਈ ਹੈ ਇੱਥੋਂ ਇੱਥੇ, ਚਾਹੇ ਰਾਤ ਨੂੰ ਦੱਬੀ ਫਿਰੀ ਜਾਇਓ ਵੀਰੇ, ਐ ਨਹੀਂ ਦਿੱਕਤ ਆਊਗੀ ਵੀ ਪੋਰ ਰੁਕਣ ਵਾਲੀ। ਬਲੇਡਾਂ ਦੀ ਕੰਡੀਸ਼ਨ ਵੀਰੇ 70-80 ਪੈਸੇ ਹੈ। ਸੁਪਰ ਸੀਡਰ ਦੀ ਕੰਡੀਸ਼ਨ ਬਿਲਕੁਲ ਫਸਟ ਕਲਾਸ ਹੈ ਵੀਰੇ, ਜਮਾਂ ਸਿਰੇ ਦਾ। ਰੇਟ ਵੀਰੇ ਕੁੱਲ ਇਹ ਆਪਾਂ ਨੂੰ 95,000 ਦਾ ਪੀਸ ਪੈ ਜਾਊਗਾ। ਕੁੱਲ 95,000 ਦਾ ਵੀਰੇ, ਸਟੀਲੀ ਡਿਸਕ ਵਾਲਾ ਪੀਸ ਆ, ਹਰ ਤਰ੍ਹਾਂ ਦੀ ਜ਼ਿੰਮੇਵਾਰੀ ਹੈ ਵੀਰੇ, ਜਮਾਂ ਓਕੇ ਹੈ। ਨਾਲ ਹੀ ਆ ਗਿਆ ਵੀਰੇ ਆਪਣੇ ਕੋਲੇ PDC company ਦਾ, ਇਹ ਵੀ ਸਟੀਲੀ ਡਿਸਕ ਵਾਲਾ ਹੈ, 2021 ਮਾਡਲ ਹੈ ਜੀ, 8 ਫੁੱਟਾ, ਬਿਲਕੁਲ ਓਕੇ ਕੰਡੀਸ਼ਨ 'ਚ ਹੈ ਵੀਰੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਪਿਸਤੌਲ ਵਗੈਰਾ ਜਮਾਂ ਨਵੇਂ ਪਏ ਨੇ। ਬਲੇਡਾਂ ਦੀ ਕੰਡੀਸ਼ਨ ਇਹਦੀ ਵੀ ਵੀਰੇ 60 ਕੁ ਪੈਸੇ, 60-70 ਪੈਸੇ ਹੈ। 8 ਫੁੱਟਾ ਪੀਸ ਹੈ ਜੀ। ਰੇਟ ਵੀਰੇ ਸਟੀਲੀ ਡਿਸਕ ਵਾਲਾ ਕੁੱਲ 95,000 ਦਾ ਪੀਸ ਪੈ ਜਾਊਗਾ ਵੀਰੇ, 8 ਫੁੱਟਾ। ਕਿਤੇ ਨਹੀਂ ਮਿਲਣਾ ਭਰਾ, ਇਹ ਰੇਟ ਜਮਾਂ ਜਾਇਜ਼ ਹੈ। ਆਪਣਾ ਕੰਟੈਕਟ ਕਰਕੇ ਚਾਹੇ ਬਿਨਾਂ ਕੰਟੈਕਟ ਕਰੇ ਤੁਸੀਂ ਆ ਸਕਦੇ ਹੋ, ਕੋਈ ਦਿੱਕਤ ਨਹੀਂ। ਆਪਣੇ ਕੋਲੇ ਵੀਰੇ ਸੁਪਰ ਸੀਡਰ ਘੱਟ ਰੇਟ ਵਾਲੇ ਵੀ ਖੜ੍ਹੇ ਨੇ। ਇੱਕ ਇਹ 95,000 ਦਾ 20 ਮਾਡਲ ਨਵੇਂ ਬਲੇਡਾਂ 'ਚ ਹੈ। ਤੇ 8 ਫੁੱਟਾ ਰੂਟਾਵੀਟਰ ਜੀ, ਰੂਟਾਵੀਟਰ ਦੇਖ ਲਓ ਵੀਰੇ, ਜਮਾਂ ਨਵੇਂ ਬਲੇਡ ਨੇ, ਪੂਰੀ ਵਧੀਆ ਕੰਡੀਸ਼ਨ 'ਚ ਹੈ, ਕੁੱਲ 75,000 ਦਾ ਪੈ ਜਾਊਗਾ ਆਜ਼ਾਦ ਕੰਪਨੀ ਦਾ ਜੀ। ਜੇ ਇਹ ਲੈਣਾ ਦੇਖੋ, ਪੂਰੀ ਵਧੀਆ ਕੰਡੀਸ਼ਨ 'ਚ ਹੈ, ਕਿਸੇ ਪਾਸੋਂ ਕੋਈ ਘਾਟ ਨਹੀਂ, ਚਲਾ ਕੇ ਤਸੱਲੀ ਕਰਕੇ ਹਰ ਇੱਕ ਚੀਜ਼ ਲਿਜਾ ਸਕਦੇ ਹੋ। ਜੋਧਾ ਦਾ ਆ ਗਿਆ ਜੀ 2020 ਮਾਡਲ, 20 ਮਾਡਲ ਸੁਪਰ ਸੀਡਰ ਵੀਰੇ, ਤੁਹਾਨੂੰ ਕੁੱਲ 70,000 ਰੁਪਏ ਦਾ ਪੈ ਜਾਊਗਾ। ਬਲੇਡ ਜਮਾਂ ਨਵੀਂ ਕੰਡੀਸ਼ਨ ਦੇ ਨੇ ਜੀ, ਬਲੇਡ ਪੂਰੇ ਵਧੀਆ ਪਏ ਨੇ, ਆਪਾਂ ਨੇ ਇਹ ਧੋਇਆ ਸਮਾਰਿਆ ਨਹੀਂ, ਬਿੱਟਾਂ ਵਾਲਾ ਮਾਡਲ ਹੈ ਜੀ। ਕੁੱਲ 70,000 ਦਾ ਸੁਪਰ ਸੀਡਰ ਜੀ। ਤੇ ਆਪਣੇ ਕੋਲ ਹੋਰ ਵੀ ਪੀਸ 80-80 ਹਜ਼ਾਰ ਦੇ ਜਸਵੰਤ ਦੇ ਕਈ ਖੜ੍ਹੇ ਨੇ, ਇਹਨਾਂ ਦੀ ਕੱਲੇ ਕੱਲੇ ਦੀ ਵੀਡੀਓ। ਆ ਜਾ ਵੀਰੇ ਕੋਲੇ ਆ, ਦਿਖਾਈ ਦਈਏ, ਬਣਾ ਦਈਏ। ਇਹ ਆ ਗਿਆ ਪੁੰਨੀ ਦਾ, ਇਹ ਵੀ ਪੀਸ ਵੀਰੇ ਤੁਹਾਨੂੰ ਕੁੱਲ 70,000 ਦਾ ਪੈ ਜਾਊਗਾ। ਪੁੰਨੀ ਦਾ ਤੇ ਇਹ ਵੀਰੇ ਦੋਨੋਂ 70-70 ਹਜ਼ਾਰ ਦੇ। ਪਿੱਛੋਂ ਵੀ ਘੁਮਾ ਦੇ ਵੀਰੇ, ਲਾ ਦੇ 2 ਮਿੰਟ, ਕੋਈ ਗੱਲ ਨਹੀਂ। ਦਿਖਾਇਓ ਵੀਰੇ, ਕੁੱਲ 70,000 ਦਾ ਵੀਰੇ ਪੁੰਨੀ ਦਾ ਸੁਪਰ ਸੀਡਰ। ਘੁਮਾ ਦੇ ਵੀਰੇ ਪਿੱਛੇ ਦੀ। ਰੂਟਾਵੀਟਰ ਦੇ ਵੀ ਬਾਈ 20-21 ਮਾਡਲ ਦਾ ਅਗਲਾ ਲੱਖ ਰੁਪਈਆ ਮੰਗ ਕੇ ਖੜ੍ਹ ਜਾਂਦਾ ਵੀਰੇ। ਇਹ ਸੁਪਰ ਸੀਡਰ ਹੈ ਜੀ 20 ਮਾਡਲ, ਕੁੱਲ 70,000 ਦਾ। ਤੇ ਅੱਗੇ ਆ ਗਿਆ ਵੀਰੇ ਜਸਵੰਤ, ਫੱਟਾ ਕਿੱਟ ਸਮੇਤ ਵੀਰੇ, ਜਿਹੜੇ ਭਰਾ ਨੇ ਲੈਣਾ, ਕੁੱਲ 80,000 ਦਾ ਜੀ। ਰੂਟਾਵੀਟਰ ਵੀ ਬਣੂਗਾ ਜੀ, ਸੁਪਰ ਸੀਡਰ ਤਾਂ ਹੈਗਾ ਹੀ ਹੈਗਾ। ਕੁੱਲ 80,000 ਦਾ ਜਸਵੰਤ ਕੰਪਨੀ ਦਾ ਪੈ ਜਾਊਗਾ। ਜਮਾਂ ਜਾਇਜ਼ ਰੇਟ ਨੇ ਵੀਰੇ, ਇਹ ਰੇਟਾਂ 'ਚ ਕੋਈ ਡਿਸਕਾਊਂਟ ਨਹੀਂ ਹੋਣਾ ਭਰਾ, ਜਮਾਂ ਖਿੱਚ ਕੇ ਰੇਟ ਨੇ। ਤੇ ਅੱਗੇ ਆ ਗਿਆ ਵੀਰੇ, ਇਹ ਪੂਰੀ ਸੋਹਣੀ ਕੰਡੀਸ਼ਨ ਦਾ, ਇਹ ਵੀ ਕੁੱਲ 80,000 ਦਾ, 20 ਮਾਡਲ ਜਸਵੰਤ ਕੰਪਨੀ ਦਾ ਜੀ। ਬਲੇਡ ਇਹਦੇ ਪੈਣਗੇ ਜੀ, ਬਲੇਡ ਸਾਰੀ 25-30 ਕੁ ਪੈਸੇ ਨੇ। ਤੇ ਆ ਜਾਓ ਜੀ ਅੱਗੇ, ਇੱਕ ਹੋਰ ਆ ਗਿਆ ਵੀਰੇ 2021 ਮਾਡਲ ਜਸਵੰਤ ਕੰਪਨੀ ਦਾ, ਇਹ ਵੀ ਵੀਰੇ 80,000 ਰੁਪਏ ਦਾ ਪੀਸ ਪੈ ਜਾਊਗਾ। ਹੈਗੇ ਇਹ ਸਾਰੇ ਬਿਟਾਂ ਵਾਲੇ ਨੇ ਵੀਰੇ, ਡਿਸਕਾਂ ਵਾਲੇ ਨਹੀਂ ਹੈਗੇ। ਡਿਸਕਾਂ ਵਾਲੇ ਜਿਹੜੇ ਪਹਿਲਾਂ ਦਿਖਾਏ ਨੇ ਤੁਹਾਨੂੰ, ਉਹੀ ਪੀਸ ਨੇ। ਕੁੱਲ 80,000 ਦਾ ਪੈ ਜਾਊਗਾ ਜੀ। ਅੱਗੇ ਆ ਜਾਓ ਜੀ, ਇੱਕ ਇਹ ਪੀਸ ਆ ਗਿਆ ਜੀ ਆਪਣੇ ਕੋਲੇ ਜਸਵੰਤ ਕੰਪਨੀ ਦਾ, ਇਹ ਵੀ ਤੁਹਾਨੂੰ 80,000 ਦਾ। ਇਹ ਨਾਲ ਸਿੰਗਲ ਡਿਸਕ ਹੈ ਵੀਰੇ, ਇਹਨਾਂ ਦੋਨਾਂ ਨਾਲ ਸਿੰਗਲ ਸਿੰਗਲ ਡਿਸਕ ਹੈ, ਦੋਨੋਂ ਨਹੀਂ ਹੈਗੀਆਂ ਅੱਗੇ ਵਾਲੀਆਂ। ਕੁੱਲ 80-80 ਹਜ਼ਾਰ ਦੇ ਦੋਨੋਂ ਸੁਪਰ ਸੀਡਰ ਪੈ ਜਾਣਗੇ ਜੀ। ਅੱਗੇ ਆ ਜਾਓ ਜੀ, ਆਜ਼ਾਦ ਕੰਪਨੀ ਦਾ ਆ ਗਿਆ। ਆਜ਼ਾਦ ਕੰਪਨੀ ਦਾ ਵੀਰੇ ਬਲੇਡ ਵਧੀਆ ਪਏ ਨੇ, ਦੋਨੋਂ ਡਿਸਕਾਂ ਨੇ, ਇਹ ਵੀ ਕੁੱਲ 80,000 ਰੁਪਏ ਦਾ ਪੀਸ ਪਊਗਾ ਜੀ। ਘੁਮਾ ਦੇ ਵੀਰੇ ਕੈਮਰਾ, ਦਿਖਾ ਦਿਆ ਕਰੋ। ਵੀਰ ਬਣ ਕੇ ਧਿਆਨ ਨਾਲ ਦੇਖ ਲਓ, ਜਿਹੜਾ ਵੀ ਸੁਪਰ ਸੀਡਰ ਤੁਹਾਨੂੰ ਫਿੱਟ ਆਉਂਦਾ, ਸਿਲੈਕਟ ਹੁੰਦਾ ਵੀਰੇ, ਸਕਰੀਨਸ਼ਾਟ ਮਾਰ ਕੇ ਸਾਨੂੰ ਭੇਜ ਸਕਦੇ ਹੋ। ਆਪਾਂ ਤੁਹਾਡੇ ਕੋਲ ਇਹ ਪਹੁੰਚਦਾ ਕਰ ਦਾਂਗੇ ਵੀਰੇ, ਕੋਈ ਵੀ ਦਿੱਕਤ ਨਹੀਂ। ਅੱਗੇ ਆ ਗਿਆ ਵੀਰੇ ਆਪਣੇ ਕੋਲੇ ਜਗਤਜੀਤ ਦਾ 2019 ਮਾਡਲ, ਕੁੱਲ 75,000 ਦਾ। ਜਮਾਂ ਜਾਇਜ਼ ਰੇਟ ਹੈ ਵੀਰੇ, 75,000। ਸਿਰੇ ਦਾ ਸੁਪਰ ਸੀਡਰ ਹੈ ਵੀਰੇ, ਰੂਟਾਵੀਟਰ ਇਹਨੂੰ ਕਿਵੇਂ ਮਰਜ਼ੀ ਬਣਾ ਕੇ ਆਪਾਂ ਕਿਵੇਂ ਮਰਜ਼ੀ ਵਰਤ ਸਕਦੇ ਹਾਂ, ਕੋਈ ਵੀ ਘਾਟ ਨਹੀਂ। ਅੱਗੇ ਆ ਗਿਆ ਜੀ 9 ਫੁੱਟਾ, 85 ਤੋਂ 90 ਪੈਸੇ ਬਲੇਡ ਨੇ ਜੀ, 9 ਫੁੱਟਾ ਪੀਸ ਹੈ, ਪੁੰਨੀ ਕੰਪਨੀ ਦਾ ਜੀ। ਕੁੱਲ 1.5 ਲੱਖ ਰੁਪਏ ਦਾ 9 ਫੁੱਟਾ 2022 ਮਾਡਲ ਸਟੀਲੀ ਡਿਸਕ ਵਾਲਾ। ਆਪਣੇ ਇੰਸਟਾ ਵਗੈਰਾ ਤੇ ਜਾ ਕੇ ਵੀਡੀਓ ਦੇਖ ਸਕਦੇ ਹੋ ਵੀਰੇ, ਆਪਾਂ ਨੇ ਖੁਦ ਬਿਜਾਈ ਕਰੀ ਹੈ। ਆਪਾਂ ਨੂੰ ਵੀਰੇ ਸਭ ਤੋਂ ਵਧੀਆ ਲੱਗਿਆ ਤਾਂ ਆਪਾਂ ਇਹ ਵਰਤਿਆ, ਨਹੀਂ ਆਪਣੇ ਕੋਲੇ ਵੀਰੇ ਸਾਰੀ ਤਰ੍ਹਾਂ ਦੇ ਸੁਪਰ ਸੀਡਰ ਸੀਗੇ, ਸਾਰੀ ਬਿਜਾਈ ਆਪਾਂ ਇਹਨਾਂ ਨਾਲ ਕਰੀ ਹੈ ਵੀਰੇ। ਨਵੇਂ ਬਲੇਡ ਪਾ ਕੇ ਬਿਜਾਈ ਕਰੀ ਹੈ ਵੀਰੇ, 100 ਤੋਂ 150 ਕਿੱਲਾ ਬਿਜਾਈ ਕਰੀ ਹੈ ਇਹਦੇ ਨਾਲ। ਹੁਣ ਇਹ ਬਲੇਡ ਹੈਗੇ ਨੇ ਵੀਰੇ 80 ਕੁ ਪੈਸੇ। ਤੇ ਜ਼ੀਰੋ ਡਰਿਲ ਆ ਗਈ ਵੀਰੇ ਅੱਗੇ, ਕੁੱਲ 25,000 ਦੀ ਜ਼ੀਰੋ ਡਰਿਲ ਵੀਰੇ, ਲੈਂਡ ਫੋਰਸ ਕੰਪਨੀ ਦੀ, 11 ਪੋਰੀ ਜੀ, 11 ਪੋਰੀ ਵੀਰੇ, ਬਿਲਕੁਲ ਵਧੀਆ ਡਰਿਲ ਹੈ। ਜਿਹੜੇ ਭਰਾ ਨੇ ਲੈ ਕੇ ਜਾਣੀ ਹੈ, ਜ਼ਰੂਰ ਵਿਜ਼ਿਟ ਕਰੋ ਵੀਰੇ। ਤਵੀਆਂ ਦਾ ਸੈੱਟ ਹੈਗਾ ਵੀਰੇ 18 ਦਾ, 9-9 ਦਾ ਜੇ ਲੈਣਾ, 78,000 ਰੁਪਏ ਦਾ ਪੈ ਜਾਊਗਾ। ਜਮਾਂ ਨਵੇਂ ਵਰਗੀ ਸੈੱਟ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ, ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਪਾਵਰ ਹੈਰੋ ਖੜ੍ਹੀ ਹੈ ਆਪਣੇ ਕੋਲੇ, ਪਾਵਰ ਹੈਰੋ ਪੈ ਜੂਗੀ ਵੀਰੇ ਆਪਾਂ ਨੂੰ 45,000 ਰੁਪਏ ਦੀ। ਜਮਾਂ ਤਸੱਲੀ ਕਰਕੇ ਵੀਰੇ ਚਲਾ ਕੇ, ਬਹੁਤ ਡੂੰਘੀ ਜਾਂਦੀ ਹੈ ਵੀਰੇ, ਉਹ ਦੇਖੋ 9-10 ਇੰਚ ਵਾਂਗੂ ਡੂੰਘੀ ਜਾਂਦੀ ਹੈ। ਕਿਸੇ ਬਾਗ ਵਾਲੇ ਬਾਈਆਂ ਨੂੰ ਜ਼ਰੂਰਤ ਹੈ ਜਾਂ ਕੋਈ ਸਬਜ਼ੀ ਲਾਉਂਦਾ ਵੀਰੇ, ਸਬਜ਼ੀ ਵਾਲਿਆਂ ਨੂੰ, ਵੀਰਾਂ ਨੂੰ ਬਹੁਤ ਵਧੀਆ ਚੀਜ਼ ਰਹਿੰਦੀ ਹੈ ਇਹ। ਪੂਰੀ ਪੋਲ ਪਾਉਂਦੀ ਹੈ। ਜਿਹਨੇ ਵਰਤੀ ਨਹੀਂ, ਜਿਹਨੇ ਵਰਤੀ ਉਹਨੂੰ ਤਾਂ ਇਹਦਾ ਪਤਾ ਹੀ ਹੈ। ਨਵੀਂ ਦਾ ਰੇਟ ਤਕਰੀਬਨ ਵੀਰੇ 2.5 ਲੱਖ ਤੱਕ ਹੈ ਇਹਦਾ। ਪਾਵਰ ਹੈਰੋ ਬਿਲਕੁਲ ਵਧੀਆ ਚੀਜ਼ ਹੈ ਵੀਰੇ।
ਅੱਗੇ ਜਸਵੰਤ ਕੰਪਨੀ ਦਾ ਆ ਗਿਆ ਵੀਰੇ ਰੂਟਾਵੀਟਰ। ਰੂਟਾਵੀਟਰ ਜਮਾ ਨਵੇਂ ਵਰਗੀ ਬਲੇਡ ਪਏ ਨੇ, 20 ਮਾਡਲ ਹੈ ਜੀ। ਇਹ ਪੀਸ ਵੀਰੇ ਆਪਾਂ ਨੂੰ ਪੈ ਜਾਊਗਾ 65,000 ਰੁਪਏ ਦਾ, 21 ਮਾਡਲ ਜੀ, 65,000 ਦਾ ਪੈ ਜਾਊਗਾ ਵੀਰੇ। ਜਮਾ ਪੂਰੀ ਸੋਹਣੀ ਕੰਡੀਸ਼ਨ 'ਚ ਹੈ, ਸੋਹਣੇ ਬਲੇਡ ਪਏ ਨੇ। ਅੱਗੇ ਆ ਗਏ ਜੀ 8 ਫੁੱਟਾ। 8 ਫੁੱਟਾ ਸ਼ਕਤੀਮਾਨ ਦਾ ਜੀ ਇਹ। ਇਹ ਵੀ 65,000 ਦਾ ਪੈ ਜਾਊਗਾ ਆਪਾਂ ਨੂੰ। ਸ਼ਕਤੀਮਾਨ ਕੰਪਨੀ ਦਾ, ਬਲੇਡ ਨਵੇਂ ਵਰਗੇ ਨੇ, ਨਵੀਂ ਬਲੇਡ ਨੇ, ਵਰਗੇ ਵੀ ਨਾ ਮੰਨੋ। ਚਲਾ ਕੇ ਤਸੱਲੀ ਕਰਕੇ ਆਪਣੇ ਕੋਲੋਂ ਕਿਸੇ ਵੀ ਸੰਦ ਦੀ ਲਿਜਾ ਸਕਦੇ ਹੋ ਵੀਰੇ। ਤੇ ਵੀਰ ਬਣ ਕੇ ਇੱਕ ਵਾਰ ਕਹਿੰਦਾ ਧਿਆਨ ਨਾਲ ਵੀਡੀਓ ਦੇਖ ਕੇ ਫੇਰ ਵੀਰ ਬਣ ਕੇ ਕਾਲ ਲਾਇਆ ਕਰੋ ਆਪਾਂ ਨੂੰ। ਰੇਟ ਵੀ ਆਪਾਂ ਦੱਸਦੇ ਹਾਂ, ਦੇਖੋ ਮਾਡਲ ਵਗੈਰਾ ਵੀ ਦੱਸਦੇ ਹਾਂ। ਮਾਡਲ ਇਹ ਜਿਵੇਂ 16 17 ਕੁ ਮਾਡਲ ਹੋਊ ਜੀ, ਇਹਦੇ ਮਾਡਲ ਨਹੀਂ ਹੈਗਾ। 8 ਫੁੱਟ ਹੈ ਜੀ, ਦੋਨੋਂ ਡਿਸਕਾਂ ਨੇ। ਤੇ ਅੱਗੇ 10 ਫੁੱਟ ਆ ਗਿਆ ਜੀ। 10 ਫੁੱਟ ਹੈ ਵੀਰੇ, ਓਨਲੀ ਇਹਦੇ ਨਾਲ ਆਪਾਂ ਨੇ ਕੱਦੂ ਕਰਿਆ ਹੈ, ਆਪਣੀ ਯੂਜ਼ ਕਰਿਆ ਹੈ। ਇਹ ਪੀਸ ਪਊਗਾ ਜੀ ਆਪਾਂ ਨੂੰ 98,000 ਰੁਪਿਆ ਰੇਟ ਹੈ ਜੀ। ਫੁੱਲ ਗਾਰੰਟੀ ਵਾਰੰਟੀ ਹੈ ਵੀਰੇ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ। 10 ਫੁੱਟਾ ਜੇ ਕਿਸੇ ਵੀਰ ਨੇ 10 ਫੁੱਟਾ ਸੁਪਰ ਸੀਡਰ ਲੈਣਾ, ਨਵੀਂ ਬਲੇਡ ਨੇ ਵੀਰੇ, ਬਲੇਡ ਐ ਮੰਨ ਕੇ ਚੱਲੋ ਵੀ 98 ਪੈਸੇ ਪਏ ਨੇ ਯਾਰ, ਕੱਦੂ ਨਾਲ ਕਿੰਨੇ ਕੁ ਘਸ ਗਏ, ਨਾਲ ਦੀ ਕੰਡੀਸ਼ਨ ਹੈ ਵੀਰੇ ਸਾਰੀ। ਅੱਗੇ ਆ ਗਿਆ ਵੀਰੇ ਸ਼ਕਤੀਮਾਨ ਦਾ। ਇਹ ਹੋਊਗਾ ਵੀਰੇ ਕੋਈ 14 15 ਕੁ ਮਾਡਲ, ਕੋਈ ਮਾਡਲ ਨਹੀਂ ਹੈਗਾ ਇਹ 'ਤੇ। ਇਹ ਤੁਹਾਨੂੰ ਪੀਸ ਪੈ ਜਾਊਗਾ ਵੀਰੇ ਓਨਲੀ 40,000 ਰੁਪਏ ਦਾ ਪੈ ਜਾਊਗਾ। ਐਂ ਜਿਵੇਂ ਪਿਆ ਵੀਰੇ, ਡਿਸਕਾਂ ਹੈ ਨਹੀਂ ਇਹਦੇ ਨਾਲ, ਚਲਾ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਅੱਗੇ ਆ ਗਿਆ ਵੀਰੇ ਆਪਣੇ ਕੋਲੇ, ਇਹ ਵੀ ਸ਼ਕਤੀਮਾਨ ਦਾ ਨਹੀਂ, ਇਹ ਹਿੰਦ ਕੰਪਨੀ ਦਾ ਜੀ। ਫੱਟਾ ਵਗੈਰਾ ਬਿਲਕੁਲ ਵਧੀਆ ਪਿਆ ਵੀਰੇ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ। ਬਲੇਡਾਂ ਦੀ ਕੰਡੀਸ਼ਨ ਪੂਰੀ ਵਧੀਆ ਪਈ ਹੈ ਜੀ। ਦੇਖੋ, ਇਹ ਪੀਸ 54,000 ਰੁਪਏ ਦਾ ਪੈ ਜਾਊਗਾ ਜੀ, ਓਨਲੀ ਕੁੱਲ 54,000 ਦਾ। 7 ਫੁੱਟਾ ਰੂਟਾਵੀਟਰ ਆ ਗਿਆ ਜੀ। ਰੂਟਾਵੀਟਰ ਵਾਲੇ ਵੀਰਾਂ ਦੇ ਬਹੁਤ ਫੋਨ ਆਉਂਦੇ ਨੇ। ਵੀਰ ਬਣ ਕੇ ਵੀਡੀਓ ਧਿਆਨ ਨਾਲ ਦੇਖ ਕੇ ਜਿਹੜਾ ਤੁਹਾਨੂੰ ਸਿਲੈਕਟ ਹੁੰਦਾ ਵੀਰੇ। ਇਹ ਆ ਗਿਆ ਵੀਰੇ, ਇੱਕ ਪੀਸ ਹੋਰ ਹੈ ਆਪਣੇ ਕੋਲੇ। ਬਲੇਡਾਂ ਦੀ ਇਹਦੀ ਵੀ ਕੰਡੀਸ਼ਨ ਵਧੀਆ ਹੈ। ਕੁੱਲ 45,000 ਰੁਪਏ ਦਾ ਪੀਸ ਪੈ ਜਾਊਗਾ ਜੀ। ਚਲਾ ਕੇ ਹਰ ਇੱਕ ਦੀ ਬਾਰ-ਬਾਰ ਇਹੀ ਗੱਲ ਕਹਿੰਦੇ ਆ ਵੀਰੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਐ ਨਾ ਸਮਝੋ ਕੋਈ ਕੂੜ ਕਬਾੜ ਪਏ ਨੇ ਵੀਰੇ, ਚੱਲਣੇ ਨਹੀਂ, ਬਿਲਕੁਲ ਓਕੇ ਹੋਣਗੇ ਜੀ। ਇਹ 'ਚ ਖਾਸੀਅਤ ਇੱਕ ਹੋਰ ਹੈ ਵੀਰੇ, ਇਹਦੇ ਦੋਨੇ ਸਾਈਡ ਗੇਅਰ ਹੈ। ਇੱਧਰ ਵੀ ਗੇਅਰ ਹੈ ਵੀਰੇ, ਇੱਧਰ ਵੀ ਗੇਅਰ ਹੈ। ਬਾਈ ਚਾਂਸ ਜੇ ਇੱਕ ਗੇਅਰ ਟੁੱਟ ਗਿਆ ਵੀਰੇ, ਇੱਕ ਤਾਂ ਚੱਲੀ ਜਾਊਗਾ। ਇੱਕ ਦੀਆਂ ਗਰਾਰੀਆਂ ਲਾ ਕੇ ਧਰ ਦਿਓ ਤਾਂ ਵੀ ਇੱਕ ਪਾਸੇ ਨਾਲ ਚੱਲੀ ਜਾਊ ਇਹ। ਦੋਨੋਂ ਪਾਸੇ ਗੇਅਰ ਵਾਲਾ ਵੀਰੇ, ਛੇਤੀ ਮਰਦੇ ਹੀ ਨਹੀਂ ਗੇਅਰ। ਮੋਟੇ ਗੁੱਲੇ ਵਾਲਾ ਵੀਰੇ, ਉਹ ਦੇਖੋ ਧਿਆਨ ਨਾਲ, ਜਿਹੜਾ ਰੀਪਰ ਨੂੰ ਗੁੱਲਾ ਲੱਗਦਾ ਉਹ ਗੁੱਲੇ ਵਾਲਾ। ਪੂਰਾ ਹੈਵੀ ਰੂਟਾਵੀਟਰ ਬਣਿਆ ਹੋਇਆ ਜੀ। ਅੱਗੇ ਆ ਗਿਆ ਵੀਰੇ ਮਾਨੀ ਦਾ। ਇਹ ਆਪਣਾ ਮੂਨਕ ਤਿਆਰ ਹੁੰਦਾ, ਪੂਰਾ ਵਧੀਆ ਰੂਟਾਵੀਟਰ ਹੈ, ਕੰਡੀਸ਼ਨ ਵੀ ਪੂਰੀ ਵਧੀਆ ਵੀਰੇ, ਫੱਟੇ ਵਗੈਰਾ ਦੀ ਕੰਡੀਸ਼ਨ ਬਿਲਕੁਲ ਓਕੇ ਪਈ ਹੈ। ਕੁੱਲ 55,000 ਦਾ ਪੀਸ ਹੈ ਜੀ, ਓਨਲੀ ਕੁੱਲ 55,000 ਦਾ ਪੈ ਜਾਊਗਾ। ਕੰਡੀਸ਼ਨ, ਰੰਗ ਰੂਪ ਸਭ ਕੁਝ ਓਕੇ ਹੈ, ਦੋਨੋਂ ਡਿਸਕਾਂ ਨੇ ਵੀਰੇ, ਪੀਟੀਓ ਵਗੈਰਾ ਮਿਲੂਗੀ। ਅੱਗੇ ਆ ਗਿਆ 9 ਫੁੱਟਾ ਜੀ ਆਪਣੇ ਕੋਲੇ ਲੈਂਡ ਫੋਰਸ ਕੰਪਨੀ ਦਾ।
ਲੈਂਡ ਫੋਰਸ ਕੰਪਨੀ ਦਾ 9 ਫੁੱਟਾ ਪੀਸ ਹੈ ਜੀ, ਤੇ ਤਕਰੀਬਨ ਥੋੜ੍ਹੇ ਜਿਹੇ ਫੱਟੇ 'ਚ ਜ਼ਰੂਰ ਵਿਚਾਲੇ ਗਲੀ ਹੋ ਰਹੀ ਹੈ ਵੀਰੇ, ਬਾਕੀ ਕੰਡੀਸ਼ਨ ਬਿਲਕੁਲ ਓਕੇ ਹੈ। ਕੁੱਲ 78,000 ਦਾ, ਮਾਡਲ 2020 ਹੈ ਜੀ, 20 ਮਾਡਲ, ਕੁੱਲ 78,000 ਦਾ 9 ਫੁੱਟਾ ਪੀਸ ਪੈ ਜਾਊਗਾ ਵੀਰੇ, ਲੈਂਡ ਫੋਰਸ ਕੰਪਨੀ ਦਾ। ਦੋਨੋਂ ਡਿਸਕਾਂ ਨੇ, PTO ਵਗੈਰਾ ਮਿਲੂਗੀ ਵੀਰੇ। ਅੱਗੇ ਆ ਜਾਓ ਜੀ, ਅੱਗੇ ਆ ਗਿਆ ਆਪਣੇ ਕੋਲੇ ਦਸ਼ਮੇਸ਼ ਦਾ 2019 ਮਾਡਲ ਜੀ, ਦਸ਼ਮੇਸ਼ ਮਲੇਰਕੋਟਲਾ, ਦੋਨੋਂ ਡਿਸਕਾਂ ਨਾਲ ਵੀਰੇ। ਬਿਲਕੁਲ ਓਕੇ ਦੀ ਰਿਪੋਰਟ ਹੈ ਵੀਰੇ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ। ਕੁੱਲ 68,000 ਦਾ ਪੈ ਜਾਊਗਾ ਜੀ, 2020 ਮਾਡਲ ਹੈ ਜੀ। ਮੈਂ ਤੁਹਾਨੂੰ 19 ਕਹਿਤਾ ਸੀ ਵੀਰੇ, 20 ਮਾਡਲ ਹੈ। ਕੁੱਲ 68,000 ਦਾ ਰੂਟਾਵੀਟਰ ਦਸ਼ਮੇਸ਼ ਮਲੇਰਕੋਟਲਾ ਕੰਪਨੀ ਦਾ, ਬਿਲਕੁਲ ਵਧੀਆ ਹੈ ਵੀਰੇ। ਅੱਗੇ ਆ ਗਏ ਜੀ ਆਪਣੇ ਕੋਲੇ, ਇਹ ਥੋੜ੍ਹਾ ਜਿਹਾ ਜ਼ਿਆਦਾ ਡੂੰਘਾ ਜਾਂਦਾ ਜੀ। ਇਹ ਇੱਕ ਪਲੇਟ ਨੂੰ ਅੱਠ ਬਲੇਡ ਲੱਗੇ ਹੋਏ ਨੇ ਜੀ। 58,000 ਦਾ 21 ਮਾਡਲ ਪੈ ਜਾਊਗਾ। ਪੂਰਾ ਵਧੀਆ, ਪੂਰਾ ਹੈਵੀ ਬਣਿਆ ਹੈ। ਜਿਹੜੇ ਬਾਈਆਂ ਨੇ ਡੂੰਘੀ ਵਾਹੀ ਕਰਨੀ ਆ, ਉਹਨਾਂ ਵਾਸਤੇ ਬਹੁਤ ਕਾਮਯਾਬ ਚੀਜ਼ ਹੈ ਜੀ ਇਹ। ਕਿਸੇ ਵੀ ਤਰ੍ਹਾਂ ਦੀ ਇਹ 'ਚ ਕੋਈ ਘਾਟ ਨਹੀਂ, ਬਿਲਕੁਲ ਤਸੱਲੀ ਕਰਾਵਾਂਗੇ ਵੀਰੇ। ਜਿਹੜੇ ਭਰਾ ਨੇ ਲੈ ਕੇ ਜਾਣਾ, ਤਸੱਲੀ ਕਰਕੇ ਲਿਜਾ ਸਕਦੇ ਹੋ। ਇਹ ਵੀਰੇ ਆਪਣੇ ਕੋਲੇ ਵੀਡੀਓ ਆ ਗਈ ਰੂਟਾਵੀਟਰ ਤੇ ਸੁਪਰ ਸੀਡਰਾਂ ਦੀ। ਹੁਣ ਵੀਰੇ ਤੁਹਾਨੂੰ ਥੋੜ੍ਹਾ ਜਿਹਾ ਆਪਾਂ ਇੱਕ ਇਹ ਕੰਬਾਈਨ ਦੀ ਜਾਣਕਾਰੀ ਨੈਕਸਟ ਵੀਡੀਓ 'ਚ ਦੇਖੋ, ਕੰਬਾਈਨ ਦੀ ਜਾਣਕਾਰੀ ਦਿੰਦੇ ਹਾਂ ਤੇ ਲੇਜ਼ਰ ਕਰਾਹੇ ਦੀ ਜਾਣਕਾਰੀ ਦਿੰਦੇ ਹਾਂ ਨੈਕਸਟ ਪਾਰਟ 'ਚ ਵੀਰੇ।